Foolish jesting and joking. Smutty jokes also behind the pulpit. ਮੂਰਖਤਾਪੂਰਨ ਮਜ਼ਾਕ ਅਤੇ ਚੁਟਕਲੇ, ਪੁਲਪਿਟ ਦੇ ਪਿੱਛੇ ਵੀ ਭੱਦੇ ਚੁਟਕਲੇ। ਮੈਂ ਮੂਰਖਤਾਪੂਰਨ ਮਜ਼ਾਕ ਨਾਲ ਨਜਿੱਠਣ ਜਾ ਰਿਹਾ ਹਾਂ ਅਤੇ ਸਾਡੇ ਕੋਲ ਇਸ ਦੇ ਲਈ ਇਹ ਹਵਾਲੇ ਹਨ। ਪ੍ਰਚਾਰਕਾਂ ਨੇ ਆਪਣੇ ਆਪ ਨੂੰ ਪੁਲਪਿਟ ਦੇ ਪਿੱਛੇ ਜੋਕਰ ਬਣਾ ਲਿਆ ਹੈ ਅਤੇ ਉਹਨਾਂ ਦਾ ਬਹਾਨਾ ਇਹ ਹੈ ਕਿ ਪਰਮੇਸ਼ਰ ਨੇ ਬਾਂਦਰ ਬਣਾਇਆ ਅਤੇ ਜੇ ਪਰਮੇਸ਼ਰ ਹਾਸੋਹੀਣੀ ਨਾ ਹੁੰਦਾ ਤਾਂ ਉਹ ਬਾਂਦਰ ਨਾ ਬਣਾਉਂਦਾ। ਇਹ ਇੱਕ ਝੂਠੀ ਸਿੱਖਿਆ ਹੈ, ਇਹ ਸ਼ੈਤਾਨ ਦੇ ਵੱਲੋਂ ਹੈ। ਨਬੀ ਨੇ ਚੁਟਕਲੇ ਸੁਣਾਉਣ ਲਈ ਤੌਬਾ ਕੀਤੀ। ਚੁਟਕਲੇ ਲੋਕਾਂ ਨੂੰ ਨਾਰਾਜ਼ ਕਰਦੇ ਹਨ, ਇਹ ਇੱਥੇ ਨਬੀ ਦੇ ਸੰਦੇਸ਼ ਵਿੱਚ ਹੈ। ਅਤੇ ਕਿਸੇ ਵੀ ਪ੍ਰਚਾਰਕ ਨੂੰ ਪੁਲਪਿਟ ਦੇ ਪਿੱਛੇ ਜੋਕਰ ਹੋਣਾ ਨਹੀਂ ਚਾਹੀਦਾ। ਉਸ ਦੀ ਕਲੀਸਿਆ ਵੀ ਉਸੇ ਤਰੀਕੇ ਨਾਲ ਜੋਕਰਪੁਣਾ ਕਰ ਰਹੀ ਹੋਵੇਗੀ। ਉਹ ਪ੍ਰਚਾਰਕ ਦਾ ਆਤਮਾ ਫੜ ਲੈਣਗੇ। ਭਾਈ ਬ੍ਰੈਨਮ ਦਾ ਸੰਦੇਸ਼, ਮਸੀਹ ਵਿਰੋਧੀ ਦੀ ਮੋਹਰ, 11 ਮਾਰਚ 1955 ਸੰਨ ਦਾ ਸੰਦੇਸ਼। ਹਵਾਲਾ: ਤੁਸੀਂ ਸੜਕ ਤੇ ਹੇਠਾਂ ਨਹੀਂ ਜਾ ਸਕਦੇ ਅਤੇ ਇਹ ਨਹੀਂ ਦੱਸ ਸਕਦੇ ਕਿ ਮਸੀਹੀ ਕੀ ਹਨ। ਉਹ ਉਹੀ ਕੰਮ ਕਰਦੇ ਹਨ, ਉਹ ਉਹੀ ਗੱਲ ਕਰਦੇ ਹਨ ਅਤੇ ਹਰ ਸਮੇਂ ਹਰ ਕਿਸਮ ਦੇ ਚੁਟਕਲੇ ਅਤੇ ਇਸ ਤਰ੍ਹਾਂ ਦੀ ਹਰ ਚੀਜ਼ ਨੂੰ ਬੋਲਣਾ, ਜਦੋਂ ਕਿ ਪਰਮੇਸ਼ਰ ਨੇ ਕਿਹਾ ਕਿ ਤੁਸੀਂ ਹਰੇਕ ਵਿਅਰਥ ਸ਼ਬਦ ਦਾ ਲੇਖਾ ਦੇਵੋਗੇ ਜੋ ਤੁਸੀਂ ਬੋਲਦੇ ਹੋ। ਸਵਾਲ ਅਤੇ ਜਵਾਬ, 3 ਜਨਵਰੀ 1954 ਸਨ। ਦੂਜਾ ਤਿਮੋਥੀਅਸ 2:16। ਪਰ ਅਪਵਿੱਤਰ ਅਤੇ ਵਿਅਰਥ ਬਕਵਾਸ ਤੋਂ ਦੂਰ ਰਹੋ। ਤੁਸੀਂ ਜਾਣਨਾ ਚਾਹੁੰਦੇ ਹੋ ਕਿ ਅਪਵਿੱਤਰ ਬਕਵਾਸ ਕੀ ਹੈ? ਤੁਹਾਨੂੰ ਇੱਕ ਦੂਜੇ ਨਾਲ ਮਜ਼ਾਕ ਕਰਨਾ ਅਤੇ ਕੱਟਣਾ ਨਹੀਂ ਚਾਹੀਦਾ ਹੈ। ਪਰਮੇਸ਼ਵਰ ਤੁਹਾਡੇ ਕੋਲੋਂ ਹਰ ਵਿਅਰਥ ਸ਼ਬਦ ਦਾ ਲੇਖਾ ਲਵੇਗਾ ਜੋ ਤੁਸੀਂ ਬੋਲਦੇ ਹੋ। ਕੀ ਤੁਸੀਂ ਜਾਣਦੇ ਹੋ? ਬਾਈਬਲ ਕਹਿੰਦੀ ਹੈ ਕਿ ਤੁਹਾਨੂੰ ਹਰ ਵਿਅਰਥ ਸ਼ਬਦ ਦਾ ਹਿਸਾਬ ਦੇਣਾ ਪਵੇਗਾ ਜੋ ਤੁਸੀਂ ਬੋਲਦੇ ਹੋ। ਇਸ ਲਈ ਸਾਨੂੰ ਕਿਸ ਤਰ੍ਹਾਂ ਦੇ ਲੋਕ ਹੋਣਾ ਚਾਹੀਦਾ ਹੈ? ਉਹ ਲੋਕ ਜੋ ਸਪਸ਼ਟ, ਦ੍ਰਿੜ, ਪਿਆਰ ਕਰਨ ਵਾਲੇ, ਬਕਵਾਸ ਦਾ ਇੱਕ ਝੁੰਡ ਕਦੇ ਨਹੀਂ। ਮੈਂ ਇਹ ਆਪਣੇ ਆਪ ਤੇ ਦੇਖਿਆ ਹੈ ਅਤੇ ਮੇਰੇ ਆਪਣੇ ਸੁਭਾਅ ਦਾ ਹੋਣ ਕਰਕੇ ਇੱਕ ਆਇਰਿਸ਼ਮੈਨ, ਮੈਨੂੰ ਕਿਸੇ ਵੀ ਤਰ੍ਹਾਂ ਹਮੇਸ਼ਾ ਮੇਰੇ ਬਾਰੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਹਨ। ਕੱਟਣਾ ਅਤੇ ਅੱਗੇ ਵਧਣਾ। ਹੁਣ ਮੈਨੂੰ ਕਿਤੇ ਗੁਪਤ ਵਿੱਚ ਜਾਣਾ ਪੈਣਾ ਹੈ ਅਤੇ ਕਹਿਣਾ ਪੈਣਾ ਹੈ, ਪ੍ਰਭੂ ਮੈਨੂੰ ਮਾਫ ਕਰ, ਮੇਰਾ ਇਹ ਕਹਿਣ ਦਾ ਮਤਲਬ ਨਹੀਂ ਸੀ। ਮੇਰੇ ਲਈ ਕੁਝ ਕਰ, ਉਸ ਨੂੰ ਛੱਡਣ ਵਿੱਚ ਮੇਰੀ ਮਦਦ ਕਰ।
ਜਦੋਂ ਤੁਸੀਂ ਇੱਦਾਂ ਕਰਦੇ ਹੋ ਤਾਂ ਤੁਸੀਂ ਪਿੱਛੇ ਹਟ ਜਾਂਦੇ ਹੋ, ਪਿਛੜ ਜਾਂਦੇ ਹੋ। ਹਾਂ ਸ਼੍ਰੀਮਾਨ, ਤੁਹਾਨੂੰ ਤੌਬਾ ਕਰਨੀ ਪਵੇਗੀ। ਕਈ ਵਾਰ ਮੈਂ ਉਹ ਕੰਮ ਕਰਦਾ ਹਾਂ ਜੋ ਗਲਤ ਹਨ। ਮੈਂ ਇਸ ਬਾਰੇ ਇੱਕ ਛੋਟਾ ਜਿਹਾ ਮਜ਼ਾਕ ਕਹਿ ਸਕਦਾ ਹਾਂ, ਬੁਰਾ ਨਹੀਂ। ਹੁਣ ਮੈਂ ਵਿਸ਼ਵਾਸ ਨਹੀਂ ਕਰਦਾ ਕਿ ਮਸੀਹੀ ਗੰਦੇ ਚੁਟਕਲੇ ਦੱਸਦੇ ਹਨ। ਨਹੀਂ ਸ਼੍ਰੀਮਾਨ, ਜੋ ਕਿ ਮਸੀਹੀ ਵੀ ਨਹੀਂ ਬਣ ਰਹੇ ਹਨ। ਬਾਈਬਲ ਨੇ ਇਸ ਤਰ੍ਹਾਂ ਦੀਆਂ ਪੁਰਾਣੀਆਂ ਅਪਵਿੱਤਰ ਚੀਜ਼ਾਂ ਤੋਂ ਇਨਕਾਰ ਕਰਨ ਲਈ ਕਿਹਾ ਹੈ ਅਤੇ ਚੁਟਕਲੇ ਅਤੇ ਮਜ਼ਾਕ ਕਰਨਾ ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ। ਮਸੀਹੀ ਇਹ ਗੱਲਾਂ ਨਹੀਂ ਕਰਦੇ। ਮਸੀਹੀ ਸ਼ੁੱਧ ਵਿਚਾਰ ਰੱਖਦੇ ਹਨ। ਪਰ ਜੇ ਤੁਸੀਂ ਧਿਆਨ ਨਹੀਂ ਦਿੰਦੇ ਤਾਂ ਇੱਕ ਵਾਰ ਤੁਹਾਡੇ ਕੋਲ ਇੱਕ ਆਦਮੀ ਹੋਵੇਗਾ, ਉਹ ਅੱਜ ਇੱਕ ਛੋਟਾ ਜਿਹਾ ਚੁਟਕਲਾ ਸੁਣਾਵੇਗਾ ਅਤੇ ਨਾਲ-ਨਾਲ ਉਸਨੇ ਸੋਚਿਆ ਕਿ ਇਹ ਸਭ ਠੀਕ ਸੀ ਅਤੇ ਉਹ ਇਸ ਨੂੰ ਜਾਣ ਦੇਵੇਗਾ ਅਤੇ ਇਸ ਬਾਰੇ ਹੋਰ ਨਹੀਂ ਸੋਚੇਗਾ। ਅਗਲੇ ਦਿਨ ਉਹ ਦੋ ਛੋਟੇ ਚੁਟਕਲੇ ਸੁਣਾਉਂਦਾ ਹੈ ਅਤੇ ਅਗਲੀ ਚੀਜ਼ ਜੋ ਤੁਸੀਂ ਜਾਣਦੇ ਹੋ, ਤੁਸੀਂ ਕੁਝ ਹੋਰ ਕਰ ਰਹੇ ਹੋ ਅਤੇ ਪਹਿਲੀ ਚੀਜ਼ ਜੋ ਤੁਸੀਂ ਜਾਣਦੇ ਹੋ, ਇਹ ਉਸੇ ਪੁਰਾਣੇ ਸਿਸਟਮ ਵੱਲ ਵਾਪਸ ਲੈ ਜਾਂਦਾ ਹੈ। ਕੀ ਇਹ ਸਹੀ ਹੈ? ਇਸ ਗੱਲ ਤੋਂ ਦੂਰ ਰਹੋ, ਇਸ ਨੂੰ ਦੂਰ ਕਰੋ ਅਤੇ ਉਸ ਅਸ਼ੁੱਧ ਬਕਵਾਸ ਤੋਂ ਦੂਰ ਰਹੋ। ਏਲੀਆ, ਤੂੰ ਕੀ ਸੁਣਦਾ ਹੈ? 9 ਜੂਨ 1959 ਸਨ। ਉਸ ਦੀ ਪਤਨੀ ਨੇ ਕਿਹਾ ਕਿ ਤੁਹਾਡਾ ਮਤਲਬ ਹੈ ਕਿ ਭਾਈ ਬ੍ਰਾਨਹਮ ਇੱਕ ਚੁਟਕਲਾ ਸੁਣਾਏਗਾ? ਠੀਕ ਹੈ, ਤੁਸੀਂ ਦੇਖੋ, ਮੇਰੇ ਲਈ ਅਜਿਹਾ ਕਰਨਾ ਗਲਤ ਸੀ। ਯਕੀਨਨ ਇਹ ਸੀ। ਅਸੀਂ ਕਈ ਵਾਰ ਚੀਜ਼ਾਂ ਨੂੰ ਵੇਖਦੇ ਹਾਂ, ਤੁਸੀਂ ਦੇਖਦੇ ਹੋ, ਇਹ ਇੱਕ ਰੁਕਾਵਟ ਪਾਉਂਦਾ ਹੈ। ਸਾਨੂੰ ਦੇਖਣਾ ਹੋਵੇਗਾ ਕਿ ਅਸੀਂ ਕੀ ਕਰ ਰਹੇ ਹਾਂ ਅਤੇ ਪਰਮੇਸ਼ਰ ਸਾਡੇ ਕੰਮ ਕਰਨ ਦੇ ਤਰੀਕੇ ਅਤੇ ਅਸੀਂ ਕੀ ਕਰਦੇ ਹਾਂ ਲਈ ਸਾਡਾ ਨਿਰਣਾ ਕਰਨ ਜਾ ਰਿਹਾ ਹੈ। ਅਤੇ ਮੈਂ ਉੱਥੇ ਪ੍ਰਾਰਥਨਾ ਕਰ ਰਿਹਾ ਸੀ। ਮੈਂ ਕਿਹਾ, ਪ੍ਰਭੂ, ਮੈਂ ਤੇਰਾ ਸੇਵਕ ਬਣਨ ਦੇ ਵੀ ਲਾਇਕ ਨਹੀਂ ਹਾਂ। ਮੈਂ ਉੱਥੇ ਇੱਕ ਅਜਿਹੇ ਆਦਮੀ ਦੇ ਨਾਲ ਖੜ੍ਹਾ ਹਾਂ ਜਿਸ ਨੂੰ ਮੈਂ ਪਿਆਰ ਕਰਦਾ ਹਾਂ ਅਤੇ ਉਸ ਨੂੰ ਇੱਕ ਚੁਟਕਲਾ ਸੁਣਾਵਾਂ ਜੋ ਉਸ ਦੇ ਰਾਹ ਵਿੱਚ ਰੁਕਾਵਟ ਪਾਵੇ, ਅਤੇ ਫਿਰ ਵੀ ਮੈਂ ਮਜ਼ਾਕ ਕਰਨ ਦੇ ਵਿਰੁੱਧ ਹਾਂ। ਕਿਉਂ? ਪਰਮੇਸ਼ਰ ਮੈਨੂੰ ਉਸ ਸਮੇਂ ਤੋਂ ਬਾਹਰ ਕੱਢਣ ਲਈ ਤਿਆਰ ਕਰ ਰਿਹਾ ਸੀ। ਪਰਮੇਸ਼ਰ ਮੇਰੇ ਅੰਦਰੋਂ ਉਹ ਚੀਜ਼ ਬਾਹਰ ਕੱਢਣ ਲਈ ਠੀਕ ਉਦੋਂ ਮੈਨੂੰ ਤਿਆਰ ਕਰ ਰਿਹਾ ਸੀ। ਜਿੱਤ ਦਾ ਦਿਨ 21 ਅਪ੍ਰੈਲ 1963 ਸਨ। ਤੁਸੀਂ ਅਮਰੀਕਾ ਵਿੱਚ ਆਉਂਦੇ ਹੋ, ਤੁਹਾਨੂੰ ਇੱਕ ਵੱਡਾ ਹਾ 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 ਮਿਲਦਾ ਹੈ। ਇਹ ਅਮਰੀਕੀ ਆਤਮਾ ਹੈ। ਕੋਈ ਰੇਡੀਓ 'ਤੇ ਗੰਦਾ ਚੁਟਕਲਾ ਸੁਣਾਉਂਦਾ ਹੈ ਅਤੇ ਹਰ ਕੋਈ ਇਸ 'ਤੇ ਹੱਸਦਾ ਹੈ। ਇਹ ਅਮਰੀਕੀ ਆਤਮਾ ਹੈ। ਤੁਸੀਂ ਇਸ ਨੂੰ ਇਸ ਤਰ੍ਹਾਂ ਪਾਉਂਦੇ ਹੋ। ਜੀਵਨ ਦੀ ਪਿਆਸ, 4 ਮਾਰਚ 1960 ਸਨ। ਇਹ ਇਸ ਕੌਮ ਦਾ ਆਤਮਾ ਹੈ। ਵੱਡੇ ਸਮੇਂ ਕੋਈ ਟੀਵੀ ਪ੍ਰੋਗਰਾਮ, ਬਹੁਤ ਸਾਰੇ ਚੁਟਕਲੇ ਸੁਣਾਏ ਜਾਂਦੇ ਹਨ। ਕਿਉਂ? ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਇੱਕ ਅਸਲੀ ਮਸੀਹੀ ਆਪਣੇ ਪੇਟ ਵਿੱਚ ਬਿਮਾਰ ਹੋ ਜਾਂਦਾ ਹੈ।
ਪੇਂਟ ਕੀਤਾ ਚਿਹਰਾ ਈਜ਼ਬਲ, 5 ਜਨਵਰੀ 1956 ਸਨ। ਮੈਨੂੰ ਹੈਰਾਨੀ ਹੈ ਕਿ ਜੇ ਤੁਸੀਂ ਕਹੋਗੇ, "ਹੇ ਪ੍ਰਭੂ, ਮੈਂ ਇਹਨਾਂ ਚੀਜ਼ਾਂ ਲਈ ਦੋਸ਼ੀ ਹਾਂ, ਪਰ ਮੈਂ ਆਪਣੇ ਆਪ ਤੋਂ ਸ਼ਰਮਿੰਦਾ ਹਾਂ। ਮੈਂ ਚਰਚ ਜਾ ਰਿਹਾ ਹਾਂ ਅਤੇ ਆਪਣੇ ਆਪ ਨੂੰ ਇੱਕ ਮਸੀਹੀ ਕਹਿੰਦਾ ਹਾਂ। ਮੈਂ ਭੀੜ ਨਾਲ ਕੁਝ ਗਲਤ ਮਜ਼ਾਕ ਸੁਣਾਉਂਦਾ ਹਾਂ, ਪਰ ਮੈਂ ਆਪਣੇ ਆਪ ਤੋਂ ਸ਼ਰਮਿੰਦਾ ਹਾਂ। ਮੈਨੂੰ ਅਹਿਸਾਸ ਹੋਇਆ ਕਿ ਇਹ ਇੱਕ ਗਲਤ ਆਤਮਾ ਹੈ ਜੋ ਮੈਨੂੰ ਅਜਿਹਾ ਕਰਨ ਲਈ ਮਜਬੂਰ ਕਰਦਾ ਹੈ।" ਸਿੱਧਾ ਹੈ ਰਾਹ, 1 ਮਾਰਚ 1959 ਸਨ। ਗੰਦੇ ਘਟੀਆ ਚੁਟਕਲੇ ਸੁਣਾਉਂਦੇ ਹਨ ਅਤੇ ਆਪਣੇ ਆਪ ਨੂੰ ਮਸੀਹੀ ਕਹਿੰਦੇ ਹਨ। ਲੇਲਾ ਅਤੇ ਕਬੂਤਰ, 5 ਅਗਸਤ 1960 ਸਨ। ਹੁਣ ਮੈਂ ਪਾਪੀਆਂ ਨੂੰ ਉਹ ਕੰਮ ਕਰਨ ਤੋਂ ਦੋਸ਼ੀ ਨਹੀਂ ਠਹਿਰਾਉਂਦਾ। ਉਹ ਕਿਸੇ ਵੀ ਸੂਰਤ ਵਿੱਚ ਸੂਰ ਹਨ। ਗੰਦੇ ਚੁਟਕਲੇ ਅਤੇ ਗੰਦੀਆਂ ਗੱਲਾਂ ਦੱਸਦੇ ਹਨ। ਉਹ ਕਿਸੇ ਵੀ ਤਰ੍ਹਾਂ ਇੱਕ ਸੂਰ ਹੈ। ਪਰ ਜਿਹੜੀ ਗੱਲ ਮੈਨੂੰ ਹੈਰਾਨ ਕਰਦੀ ਹੈ, ਇੱਕ ਅਜਿਹੇ ਆਦਮੀ ਨੂੰ ਦੇਖਣਾ ਜਿਹੜਾ ਦਾਅਵਾ ਕਰਦਾ ਹੈ ਕਿ ਉਹ ਪ੍ਰਭੂ ਯਿਸੂ ਨੂੰ ਪਿਆਰ ਕਰਦਾ ਹੈ ਅਤੇ ਫਿਰ ਇੱਦਾਂ ਦਾ ਇੱਕ ਕੰਮ ਕਰਦਾ ਹੈ, ਉੱਥੇ ਕਿਤੇ ਨਾ ਕਿਤੇ ਕੁਝ ਗੜਬੜ ਹੈ। ਲੇਲਾ ਅਤੇ ਕਬੂਤਰ, 5 ਅਗਸਤ 1960 ਸਨ। ਉੱਥੇ ਦੋ ਸਾਥੀ ਬੈਠੇ ਸਨ, ਸੇਵਾਦਾਰ। ਉਹਨਾਂ ਨੇ ਇੱਕ ਦੂਜੇ ਨੂੰ ਕੁਝ ਛੋਟੇ ਚੁਟਕਲੇ ਸੁਣਾਏ। ਇੱਕ ਬੱਕਰੀ ਅਜਿਹਾ ਕਰ ਸਕਦੀ ਹੈ, ਪਰ ਇੱਕ ਲੇਲਾ ਨਹੀਂ। ਆਤਮਾ ਦਾ ਫਲ। ਇਹ ਆਤਮਾ ਦਾ ਕੋਈ ਫਲ ਨਹੀਂ ਹੈ।